ਸਤਿ ਸ਼੍ਰੀ ਅਕਾਲ ਜੀ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਆਇਆ ਜੀ ਪਿਓਰ ਚਾਕਲੇਟ ਬੇਸ ਦੇ ਵਿੱਚ। ਬਹੁਤ ਸੋਹਣਾ ਬੇਸ ਨਵਾਂ ਲਾਂਚ ਹੋਇਆ ਜੀ, ਚਾਕਲੇਟ ਬੇਸ। ਇਹ ਸਭ ਤੋਂ ਨਵਾਂ ਕੱਪੜਾ ਇਸ ਟਾਈਮ ਦਾ। ਇਹ ਬਹੁਤ ਸ਼ਾਨਦਾਰ ਕਟਦਾਨੇ ਦਾ ਤੇ ਥ੍ਰੈਡ ਦਾ, ਜਰੀ ਦਾ ਕੰਮ ਹੋਇਆ ਇਹਦੇ ਵਿੱਚ। ਦੇਖੋ ਜੀ, ਨੈਕ ਲਾਈਨ ਬਹੁਤ ਸੋਹਣੀ ਬਣੀ ਆਊਗੀ ਔਰ ਘੇਰਾ ਚੈੱਕ ਕਰ ਲਓ ਜੀ, ਘੇਰੇ ਦੇ ਉੱਤੇ ਬਹੁਤ ਸ਼ਾਨਦਾਰ ਵਰਕ ਕਰਵਾਇਆ ਜੀ। ਟੋਟਲ ਇਹ 5 ਮੀਟਰ ਸੂਟ ਆਊਗਾ ਆਲ ਓਵਰ ਔਰ ਬਹੁਤ ਸੋਹਣਾ ਕਟਦਾਨੇ ਦਾ ਹੈਂਡ ਵਰਕ ਦਾ ਕੰਮ ਕਰਵਾਇਆ ਜੀ। ਇਹ ਬਹੁਤ ਸੋਹਣੀ ਲੁੱਕ ਦਾ ਪੀਸ ਰੈਡੀ ਕਰਵਾਇਆ ਆਪਣੇ। ਤੇ ਦੁਪੱਟਾ ਦੇਖੋ ਜੀ, ਬਹੁਤ ਸ਼ਾਨਦਾਰ ਦੁਪੱਟਾ ਰੈਡੀ ਕਰਵਾਇਆ ਪਿਓਰ ਮਸਲੀਨ ਦਾ। ਵਰਕ ਚੈੱਕ ਕਰੋ ਦੁਪੱਟੇ ਦਾ ਜੀ, ਕਿੰਨਾ ਅਲਟੀਮੇਟ ਹੈ। ਚੈੱਕ ਕਰੋ ਪੀਸ, ਕਿੰਨਾ ਸ਼ਾਨਦਾਰ ਵਰਕ ਹੋਇਆ ਜੀ। ਫੋਰ ਸਾਈਡ ਲੈਸ ਹੈ, ਐਮਬ੍ਰੋਇਡਰੀ ਹੋਈ ਹੈ ਫੋਰ ਸਾਈਡ ਔਰ ਕਲਰ ਵੀ ਬਹੁਤ ਸੋਹਣੇ ਰੈਡੀ ਕਰਵਾਏ ਨੇ ਜੀ। ਕਲਰਾਂ ਦੀ ਗੌਰ ਕਰ ਲਓ ਤੁਸੀਂ ਜੀ, ਇੰਗਲਿਸ਼ ਕਲਰ ਰੈਡੀ ਕਰਵਾਏ ਨੇ ਆਪਣੇ। ਤੇ ਪ੍ਰਾਈਸ ਵੀ ਜਿਹੜਾ ਜੈਨੂਅਨ ਹੈ ਜੀ, ਬਿਲਕੁਲ ਜੈਨੂਅਨ ਪ੍ਰਾਈਸ ਦੇ ਉੱਪਰ ਆਪਾਂ ਰੈਡੀ ਕਰਵਾਇਆ ਹੈ। ਤੇ ਆ ਲਓ ਜੀ, ਕਲਰ ਚੈੱਕ ਕਰੋ, ਕਲਰ ਬਹੁਤ ਸੋਹਣੇ, ਚਾਰ ਕਲਰ ਰੈਡੀ ਕਰਵਾਏ ਨੇ। ਲਓ ਜੀ, ਬਹੁਤ ਸੋਹਣੇ ਸੋਹਣੇ ਕਲਰ ਰੈਡੀ ਕਰਵਾਏ ਨੇ ਜੀ। ਔਰ ਆਪਣਾ ਪੇਜ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਜੀ, ਸਪੋਰਟ ਕਰਿਆ ਕਰੋ। ਦੇਖੋ, ਵੱਧ ਤੋਂ ਵੱਧ ਸਪੋਰਟ ਕਰੋ ਜੀ ਆਪਣੀ, ਵੱਧ ਤੋਂ ਵੱਧ ਪੇਜ ਸ਼ੇਅਰ ਕਰ ਦਿਓ। ਅਲੀਸ਼ੇਰ ਸ਼ੋਰੂਮ ਭੀਖੀ ਦਾ ਪੇਜ ਆਪਣਾ ਜੀ, ਅਲੀਸ਼ੇਰ ਸ਼ੋਰੂਮ ਭੀਖੀ ਦਾ ਪੇਜ ਆਪਣਾ ਜੀ। ਪ੍ਰਾਈਸ ਤੁਸੀਂ ਜੱਜਮੈਂਟ ਕਰੋਗੇ ਤਾਂ ਤੁਸੀਂ ਕਹੋਗੇ ਵੀ 1500, 1200, 1800 ਦਾ ਪੀਸ ਹੈ। ਆਪਣਾ ਜਿਹੜਾ ਜੈਨੂਅਨ ਪ੍ਰਾਈਸ ਦਾ ਕੰਮ ਹੈ ਨਾ ਜੀ, ਉਹਦੇ ਵਿੱਚ ਇਹ 980 ਰੁਪਏ ਦਾ ਪ੍ਰਾਈਸ ਹੈ। 980 ਰੁਪਏ ਦਾ ਪ੍ਰਾਈਸ ਹੈ ਜੀ, 980 ਓਨਲੀ। ਫੁੱਲ ਹੈਵੀ ਐਮਬ੍ਰੋਇਡਰੀ ਹੈ, ਓਰੀਜਨਲ ਬੇਸ ਲੱਗਿਆ, ਓਰੀਜਨਲ ਦੁਪੱਟਾ, ਐਮਬ੍ਰੋਇਡਰੀ ਫੁੱਲ ਹੈਵੀ ਹੋਈ ਹੈ। Price 980, shipping free online payment ਤੇ।